ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਤੇ ਉਮੀਦ ਆ ਬਾਈ ਠੀਕ ਠਾਕ ਹੋਵੋਗੇ। ਹੁਣ ਆ ਚੁਆਈ ਦਾ ਟਾਈਮ ਤੇ ਅੱਜ ਥੋੜ੍ਹੇ ਵੀਡੀਓ ਨੂੰ ਲੇਟ ਹੋ ਗਏ, ਮੈਂ ਕਿਹਾ ਚੱਲ ਬਣਾ ਹੀ ਦਿੰਦੇ ਆ ਫਿਰ ਵੀ। ਅੱਜ ਕੰਮ ਕਾਰ 'ਚ ਹੁਣ ਤਾਂ ਨਿਬੇੜ ਤੇ ਇਹਨਾਂ ਨੇ ਕੰਮ ਆਪਦਾ। ਤੇ ਆਹ ਦੇਖ ਲਓ, ਨਿਬੇੜੀ ਤੁਰੀ ਜਾਂਦੀ ਆ। ਤੇ ਪਾਣੀ ਜ਼ਰੂਰ ਬਸ ਬਾਈ ਧਿਆਨ ਰੱਖਿਆ ਕਰੋ, ਆਹ ਦਿਨ ਪਾਣੀ ਵਾਲੇ ਚੱਲ ਪਿਆ ਹੁਣ, ਪਾਣੀ ਜ਼ਰੂਰ ਮੂਹਰੇ ਹੋਵੇ। ਤੇ ਪਿੱਦੀ ਹੁਣ ਘੁਲਣ ਜੇ ਲੱਗ ਗਈ ਆ, ਇਹਦੇ ਭਾਰ ਅੱਗੇ ਨੂੰ ਕਰ ਗਈ ਆ। ਆਹ ਦੇਖ ਲਓ, ਕੱਲੀ ਤੂੜੀ ਤੇ ਜਮਾਂ ਚਮਕਾ, ਕੋਈ ਐ ਨਹੀਂ ਹੈਗਾ ਵੀ ਲਿੱਸੀਆਂ ਨੇ ਇਹ। ਤੇ ਅੱਜ ਦੇ ਕਮੈਂਟ ਕੱਲ੍ਹ ਵਾਲੀ ਵੀਡੀਓ ਤੇ ਆਏ ਸੀਗੇ ਬਾਈਆਂ ਦੇ। ਤੇ ਬਾਈ ਸੁਖਵਿੰਦਰ ਸਿੰਘ ਬਾਈ ਕਹਿੰਦਾ, ਬਾਈ ਜੀ ਇੱਕ ਵੀਡੀਓ ਫੈਟ ਤੇ SNF ਤੇ ਜ਼ਰੂਰ ਬਣਾਓ। SNF ਤੇ ਫੈਟ ਦਾ ਤਾਂ ਵੀਰੇ ਸਿੱਧਾ ਹੀ ਹਿਸਾਬ ਆ ਵੀ ਜੇ ਫੈਟ ਘੱਟ ਆ ਤਾਂ ਚੋਕਰ ਪਾ ਲਓ, ਤੇ SNF ਆ ਤਾਂ ਬਾਈ ਉਹ ਆਪਾਂ ਨੂੰ ਮਿਨਰਲ ਮਿਕਸਚਰ ਪਾਉਣਾ ਹੀ ਪੈਣਾ। ਇਹਦਾ ਤਾਂ ਸਿੱਧਾ ਹੀ ਫੰਡਾ ਵਾ ਭਰਾ, ਇਹਦਾ ਤਾਂ ਕੋਈ ਉਹ ਕੱਢਣ ਪਾਉਣ ਵਾਲੀ ਗੱਲ ਨਹੀਂ ਹੈਗੀ ਵੀ ਇਹਦੇ ਤੇ ਸਪੈਸ਼ਲ ਵੀਡੀਓ ਬਣਾਉਣੀ ਪੈਣੀ ਆ, ਤਾਂ ਆਮ ਸਾਰਿਆਂ ਨੂੰ ਪਤਾ ਬਾਈ। ਜੇ ਤੁਹਾਡੀ ਫੈਟ ਘੱਟ ਆਉਂਦੀ ਆ ਤੇ ਤੁਸੀਂ ਇਹ ਹਿਸਾਬ ਲਾ ਲਓ ਬਈ ਖਾਣ ਪੀਣ 'ਚ ਬਦਲਾਅ ਕਰ ਦਿਓ ਪਸ਼ੂ ਦੇ ਤੇ ਫੈਟ ਆਪੇ ਲੋਟ ਹੋ ਜਾਂਦੀ ਆ। SNF ਆ ਉਹ ਸਾਰਾ ਵੀਰੇ ਮਿਨਰਲ ਮਿਕਸਚਰ 'ਤੇ ਖੜ੍ਹਾ ਵਾ, ਤੇ ਜੇ ਆਪਾਂ ਉਹ ਨਹੀਂ ਪਾਉਂਦੇ ਫਿਰ SNF down ਹੀ ਆਊਗਾ। ਤੇ ਫੈਟ ਦਾ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਜੇ ਫੈਟ ਜਿਹੜੇ ਪਸ਼ੂ ਦੀ ਘੱਟ ਆ ਬਾਈ ਉਹਨੂੰ ਚੋਕਰ ਪਾਉਣ ਲੱਗ ਜਾਓ, ਚੋਕਰ 'ਚ ਫਾਈਬਰ ਹੁੰਦਾ ਤੇ ਫੈਟ ਅਪ ਹੋਣ ਲੱਗ ਜਾਂਦੀ ਹੈ, ਤਾਂ ਸਿੱਧਾ ਜਿਹਾ ਹਿਸਾਬ ਆ ਭਰਾ। ਤੇ ਰਣਜੀਤ ਨਹਿਲ, ਰਣਜੀਤ ਸਿੰਘ ਨਹਿਲ ਬਾਈ ਜੀ, ਗਾਂ ਦੇ ਟੀਕਾ ਭਰਾਏ ਨੂੰ 20 ਦਿਨ ਹੋ ਗਏ, ਚਿੱਟੇ ਰੰਗ ਦਾ ਡਿਸਚਾਰਜ ਜਾਲਾ ਦਿੰਦੀ ਆ, ਪੂਛ ਨਾਲ ਹੀ ਜੰਮ ਗਿਆ ਜਾਲਾ। ਤੇ ਇੱਕ ਹੋਰ ਗਾਂ ਨੇ ਵੀ ਉਹਨੇ ਹੀ ਇੱਦਾਂ ਕੀਤਾ ਸੀ, 3 ਮਹੀਨੇ ਦੀ ਗੱਭਣ ਆ। ਹਾਂਜੀ ਵੀਰੇ, ਹੁਣ ਪਤਾ ਕੀ ਚੱਕਰ ਆ ਰਣਜੀਤ ਬਾਈ, ਹੁਣ ਇਹ ਡਿਸਚਾਰਜ ਦਾ ਤਾਂ ਜੇ ਫੋਟੋ ਹੋਵੇ ਆਪਣੇ ਕੋਲੇ ਫੇਰ ਤਾਂ ਆਪਾਂ ਨੂੰ ਪਤਾ ਲੱਗ ਸਕਦਾ ਹਨਾ, ਫੋਟੋ 'ਚ ਵੀ ਯਾਰ ਰੰਗ ਦਾ ਨਹੀਂ ਪਤਾ ਲੱਗਦਾ। ਇਹ ਤਾਂ ਤੁਸੀਂ ਬਸ ਬਾਹੀਆ ਨੋਟ ਕਰ ਲਿਆ ਕਰੋ ਭਰਾ। ਹੁਣ ਆਪਾਂ ਐਂ ਯਾਰ ਜੇ ਦੱਸਣ ਲੱਗ ਗਏ ਹਨਾ ਵੀ ਐਵੇਂ ਮੈਂ ਤੁਹਾਨੂੰ ਕਹੀ ਜਾਵਾਂ ਗੱਭਣ ਆ, ਤੁਸੀਂ ਮੇਰੀ ਆਸ 'ਤੇ ਉਹਨੂੰ ਦੇਖੀ ਜਾਓ ਹਨਾ, ਉਦੋਂ ਬਾਅਦ ਕੋਈ ਨਵਾਂ ਹੀ ਸੱਪ ਨਿਕਲਿਆ ਹੋਵੇ ਫਿਰ ਮੈਨੂੰ ਗਾਲਾਂ ਕੱਢਣ, ਕਿਉਂ ਇਹੀ ਚੱਕਰ ਆ ਨਾ। ਤੇ ਇਹਦਾ ਤੁਸੀਂ ਆਪਦਾ ਬਾਹੀਆ ਨੋਟ ਕਰੋ। ਹੁਣ ਜਿਵੇਂ ਆਪਣੀ ਕਹਾੜੇ ਵਾਲੀ ਆ, ਇਹਦਾ 28-29 ਦਿਨ ਹੋ ਗਏ ਟੀਕਾ ਲੱਗੇ ਨੂੰ, ਸਰੀਰ ਹੀ ਦੱਸਦਾ, ਇਹਦੇ ਸਰੀਰ ਘੁਲਣ ਲੱਗ ਗਿਆ ਨਾ ਅੱਗੇ ਨੂੰ, ਤੇ ਵਿੱਚ ਜੇ ਇਹ ਵਜਨ ਤੋੜ ਗਈ ਸੀਗੀ ਤੇ ਆਪੇ ਹੀ ਸਰੀਰ ਹੁਣ ਘੁਲਣ ਲੱਗ ਗਿਆ, ਪਤਾ ਲੱਗ ਜਾਂਦਾ ਵੀ ਇਹ ਗੱਭਣ ਆ। ਇੱਦਾਂ ਹੀ ਕਾਲੀ ਆ, ਕਾਲੀ ਦੀ ਹੁਣ ਚਮਕ ਹੀ ਦੱਸਣ ਲੱਗ ਗਈ ਵੀ ਇਹ ਗੱਭਣ ਆ। ਆਪਣੇ ਕੰਨੀਓ ਮੈਂ ਜਿੱਦੇ ਲਵਾਉਣਾ ਹੁੰਦਾ ਬਾਈ, ਆਪਾਂ ਦੂਜੇ ਦਿਨ ਹੀ ਤੁਹਾਨੂੰ ਦੱਸ ਦਈਦਾ, ਦੋ ਜਾਂ ਤੀਜੇ ਦਿਨ ਵੱਧ ਤੋਂ ਵੱਧ, ਵੀ ਆਪਣੇ ਕੰਨੀਓ ਕਨਫਰਮ ਹੀ ਆ।
ਤੇ ਇਹਦਾ ਹਿਸਾਬ ਕਿਤਾਬ ਆਪ ਹੀ ਜਾਣੀ ਕਿ ਬਾਈ ਆ ਲਿਖ ਕੇ ਲਾ ਲਿਆ ਕਰੋ ਵੀ ਇਸ ਹਿਸਾਬ ਨਾਲ ਤਾਂ ਫਿਰ ਗੱਭਣ ਹੀ ਹੋ ਸਕਦੀ ਆ। ਹੁਣ ਫੋਟੋ ਤੋਂ ਬਿਨਾਂ ਬਾਈ ਹੁਣ ਆਪਾਂ ਕਿਵੇਂ ਹਨਾ ਕਹਿ ਸਕਦੇ ਆ, ਇਹ ਚੱਕਰ ਆ ਭਰਾ। ਇੱਕ ਸਾਰਿਆਂ ਦਾ ਇਹੀ ਕਈ ਕਮੈਂਟ ਆਏ ਵੀ ਸੋਇਆਬੀਨ ਦਾ ਦਾਣਾ ਕੈ ਰੁਪਈਏ ਨੂੰ ਪੈਂਦਾ ਭਰਾ। ਆਪਾਂ ਨੂੰ ਇਹ ਜਿਹੜੇ ਆਪਣੇ ਫੈਕਟਰੀ ਵਾਲਾ ਯਾਰ ਦੋਸਤ ਆਪਣਾ, ਤੇ ਇਹ ਆਪਣੇ ਪਿੰਡ 'ਚ ਹੀ ਫੈਕਟਰੀ ਲੱਗੀ ਹੋਈ ਆ, ਤੇ ਇੱਕ ਬਾਈਆਂ ਦੇ ਕਈਆਂ ਦੇ ਕਮੈਂਟ ਵੀ ਆਏ, ਤੇ ਇੱਕ ਅੱਜ ਵੀਰ ਦਾ ਜਗਜੀਤ ਬਰਾੜ ਆ ਵੀਰ, ਤੇ ਨਿਹਾਲ ਸਿੰਘ ਵਾਲੇ ਕੋਲੇ ਵੀਰੇ ਨੇ ਪਿੰਡ ਦੱਸਿਆ ਸੀ, ਮੈਂ ਭੁੱਲ ਗਿਆ, ਵੀਡੀਓ ਕਾਲ ਤੇ ਵੀ ਗੱਲ ਹੋਈ ਸੀਗੀ। ਤੇ ਵੀਰ ਨੇ ਆਪਣੇ ਨਾਲ ਗੱਲ ਕੀਤੀ ਵੀ ਇਹ ਸੋਇਆਬੀਨ ਦਾ ਦਾਣਾ ਫੈਕਟਰੀ ਕੀ ਕੀ ਹਿਸਾਬ ਕਿਤਾਬ ਦੀ ਹੁੰਦੀ ਆ। ਇਹ ਛੋਟਾ ਟਾਈਪ ਕਹਿ ਲਈਏ ਵੀ ਆਪਣੇ ਸ਼ੈੱਡ ਜਿੱਡੀ ਹੁੰਦੀ ਆ ਯਾਰ ਇਹ, ਵੱਧ ਤੋਂ ਵੱਧ ਸ਼ੈੱਡ ਤੋਂ ਵੱਡੀ ਲਾ ਲਓ ਚਲੋ, ਯਾਨੀ ਕਿ ਘੇਰਾ ਦਾ ਜਿੰਨਾ ਮਰਜ਼ੀ ਬਣਾ ਲਓ। ਉਹਦੇ 'ਚ ਵੀਰੇ ਇਹਦੇ ਦੁੱਧ ਪਨੀਰ ਬਣਦਾ ਹੁੰਦਾ, ਜਿਵੇਂ ਆਪਾਂ ਆਮ ਦੁੱਧ ਤੋਂ ਪਨੀਰ ਬਣਾਉਂਦੇ ਆ ਉਵੇਂ ਹੀ ਇਹਦੇ ਤੋਂ ਸੋਇਆਬੀਨ ਦਾ ਦੁੱਧ ਨਿਕਲਦਾ। ਸੋਇਆਬੀਨ ਦਾ ਦਾਣਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦਾਲ ਹੁੰਦੀ ਆ ਹਨਾ, ਉਹ ਰਾਤ ਨੂੰ ਭਿਉਂ ਕੇ ਸਵੇਰ ਨੂੰ ਉਹਦੇ ਤੋਂ ਗ੍ਰਾਈਂਡ ਕਰਕੇ ਦੁੱਧ ਬਣਾ ਲੈਂਦੇ ਨੇ, ਦੁੱਧ ਤੋਂ ਗਾਹਾਂ ਪਨੀਰ ਜਾਂ ਫਿਰ ਫਲੇਵਰ ਵਾਲਾ ਮਿਲਕ ਬਣ ਜਾਂਦਾ। ਇਹਦਾ ਇਹ ਜਿਹੜਾ ਦਾਣਾ ਹੁੰਦਾ ਇਹ ਗ੍ਰਾਈਂਡਰ ਦਾ ਵੇਸਟ ਹੁੰਦਾ ਹਨਾ, ਤੇ ਜਿਵੇਂ ਕਹਿ ਲਈਏ ਚੋਕਰ ਨਹੀਂ ਲਾਉਂਦੇ ਦਾਣੇ ਤੋਂ, ਤੇ ਜਾਂ ਉਵੇਂ ਲਾ ਲਓ ਜਾਂ ਕਿਸੇ ਲੋਟ ਲਾ ਲਓ ਗ੍ਰਾਈਂਡਰ ਦਾ ਵੇਸਟ। ਜਿਵੇਂ ਯਾਰ ਆਪਣੀ ਤੁਸੀਂ ਉਹ ਜੂਸ ਕੱਢੋ ਗਾਜਰਾਂ ਜੂਸ ਕੱਢਦੇ ਨਾ, ਸੇਮ ਗਾਜਰਾਂ ਵਾਲਾ ਪੇਸਟ ਹੁੰਦਾ ਇਹ, ਬਸ ਸੇਮ ਹੀ ਓਨਾ ਹੀ ਬਰੀਕ ਹੁੰਦਾ, ਤੇ ਉਵੇਂ ਹੁੰਦਾ ਵੀਰੇ ਇਹ। ਤੇ ਇਹ 7 ਰੁਪਈਏ ਕਿੱਲੋ ਦਿੰਦੇ ਨੇ ਉਹ। ਤੇ ਬਾਈ ਕਹਿੰਦਾ ਸੀ ਵੀ ਇਹ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਲੁਧਿਆਣੇ ਕਿੱਥੋਂ ਮਿਲੂਗਾ। ਵੀਰੇ ਲੁਧਿਆਣਿਓਂ ਆਏ ਨਹੀਂ ਮਿਲਦਾ ਇਹ, ਵੱਧ ਤੋਂ ਵੱਧ ਇਹਦੀ ਜਿਹੜੀ ਯਾਨੀ ਕਿ ਵਰਤਣ ਦੀ ਡੇਟ ਆ ਉਹ 3 ਤੋਂ 4 ਦਿਨ ਹੀ ਹੁੰਦੀ ਆ, ਤੇ ਕਿਉਂਕਿ ਉਦੋਂ ਬਾਅਦ ਇਹ ਸਮੈਲ ਮਾਰਨ ਲੱਗ ਜਾਂਦਾ। ਤੇ ਇਹਨੂੰ ਤਾਂ ਬਸ ਤਾਜ਼ਾ ਤਾਜ਼ਾ ਇੱਕ ਕਿਸਮ ਦਾ ਕਹਿ ਲਓ ਇੱਕ ਅੱਧੇ ਦਿਨ ਦਾ ਵੀ ਇਹ ਵਰਤ ਸਕਦੇ ਆ ਵੱਧ ਤੋਂ ਵੱਧ, ਤੇ ਇੰਨੀ ਦੂਰ ਤੱਕ ਤਾਂ ਜਾਣਾ ਵੀ ਹੈ ਨਹੀਂ। ਤੇ ਇਹ 7 ਰੁਪਈਏ ਨੂੰ ਪੈਂਦਾ ਭਰਾ। ਤੇ ਇਹ ਜਿੱਥੇ ਵੀ ਤੁਹਾਡੇ ਕਿਤੇ ਨੇੜੇ ਤੇੜੇ ਫੈਕਟਰੀ ਹੋਵੇ ਤੁਸੀਂ ਪੁੱਛ ਸਕਦੇ ਹੋ। ਇਹ ਜ਼ਿਆਦਾਤਰ ਪਤਾ ਤੁਹਾਨੂੰ ਕਿੱਥੋਂ ਪਤਾ ਲੱਗੂਗਾ ਵੀ ਤੁਹਾਡੇ ਨੇੜੇ ਤੇੜੇ ਫੈਕਟਰੀ ਕਿੱਥੇ ਆ? ਜਿਹੜੀ ਤੁਹਾਡੇ ਪਿੰਡ ਕਨਫੈਕਸ਼ਨਰੀ ਹੋਵੇ ਉੱਥੇ ਸੋਇਆਬੀਨ ਦਾ ਦੁੱਧ ਜਾਂ ਪਨੀਰ ਵਾਲੀ ਬੋਤਲ ਆਉਂਦੀ ਆਉਂਦੀ ਹੋਊਗੀ, ਦੁੱਧ ਵਾਲੀ ਬੋਤਲ ਜਾਂ ਪਨੀਰ ਵਾਲਾ ਪੈਕਟ। ਉਹ ਬਾਈ ਤੋਂ ਪੁੱਛ ਲਓ ਵੀ ਤੁਹਾਨੂੰ ਕਿੱਥੋਂ ਦੇ ਬੰਦੇ ਦੇ ਕੇ ਜਾਂਦੇ ਆ, ਜਾਂ ਫਿਰ ਪੈਕਟ ਲੈ ਕੇ ਉਹਦੇ ਪਿੱਛੇ ਐਡਰੈਸ ਪੜ੍ਹ ਲਓ, ਇਹ ਸਾਰਿਆਂ ਨਾਲੋਂ ਸੌਖਾ। ਠੀਕ ਆ ਜੀ। ਬਾਈ ਗਾਂ ਦੇ ਮੌਕੇ ਆ, ਤਰਨਵੀਰ ਕਹਿੰਦਾ ਵੀ ਐਂ ਕਰਕੇ ਵੀ ਦਵਾਈ ਬਾਈ ਆਪਣੀ ਕਹਾੜੇ ਵਾਲੀ ਦੇ ਵੀ ਐਤਕੀ ਮੌਕੇ ਹੋਏ ਆ, ਕਦੇ ਆਪਣੇ ਮੌਕੇ ਕਿਸੇ ਦੇ ਹੋਏ ਨਹੀਂ ਸੀ ਵੈਸੇ। ਆਹ ਇਹਦੇ ਨਾ ਥਣਾਂ ਤੇ ਐਤਕੀ ਹੋਏ ਨੇ, ਥੋੜ੍ਹੇ ਥੋੜ੍ਹੇ ਨੇ ਹਜੇ ਤਾਂ ਊਂ ਤਾਂ, ਤੇ ਵੈਸੇ ਤੁਹਾਨੂੰ ਦਿਖਣੇ ਤਾਂ ਹੈ ਨਹੀਂ ਇਸ ਲੋਟ, ਜੇ ਦਿਖਦੇ ਹੋਣ ਤਾਂ। ਤੇ ਛੋਟੇ ਛੋਟੇ ਜਿਹੇ ਹੋਏ ਆ ਭਰਾ। ਤੇ ਇਹਦੀ ਹੋਮੋਪੈਥੀ ਹੀ ਆਉਂਦੀ ਹੁੰਦੀ ਆ ਵੀਰੇ, ਅੱਡਰ ਪੌਕਸ ਇਹੀ ਨਾਂ ਤੋਂ ਆਉਂਦੀ ਆ। ਤੇ ਕਿਸੇ ਵਧੀਆ ਕੰਪਨੀ ਦੀ ਲੈ ਲਓ, ਜੇ ਡਾਕਟਰ ਗਰੇਵਾਲ ਦੀ ਲੈ ਲਓ ਤਾਂ ਬਾਹਲਾ ਵਧੀਆ ਭਰਾ, ਕਿਉਂਕਿ ਉਹ ਵਧੀਆ ਚੀਜ਼ ਆ, ਆਪਾਂ ਵਰਤਿਆ। ਤੇ ਹੁਣ ਇਹਦੀ ਵੀ ਲਿਆਉਣੀ ਆ ਕਿਸੇ ਦਿਨ ਜਾ ਕੇ ਮੈਂ। ਅੱਡਰ ਪੌਕਸ ਦੇ ਨਾਂ 'ਤੇ ਕੋਈ ਵੀ ਦਵਾਈ ਹੋਮੋਪੈਥੀ ਲੈ ਸਕਦੇ ਹੋ ਬਾਈ, ਉਹਦੇ ਨਾਲ ਮੌਕੇ ਕਾਬੂ 'ਚ ਆਉਣ ਲੱਗ ਜਾਂਦੇ ਆ। ਜੇ ਨਾ ਇਹਨਾਂ ਨੂੰ ਸਾਂਭੀਏ ਬਾਈ ਫਿਰ ਇਹ ਬਾਹਲੇ ਜ਼ਿਆਦਾ ਹੋ ਜਾਂਦੇ ਆ ਥਣਾਂ 'ਤੇ। ਤੇ ਦੀਪ ਸੰਧੂ, ਮੇਰੀ ਕਾਓ ਦੇ AI ਤੋਂ ਅਗਲੇ ਦਿਨ ਤਾਰਾਂ 'ਚ ਬਲੱਡ ਆਇਆ। ਵੀਰੇ ਉਹੀ ਚੱਕਰ ਪੈ ਗਿਆ ਦੀਪ ਬਾਈ, ਬਸ ਜੇ ਤਾਰਾਂ ਦੇ ਵਿੱਚ ਮਿਕਸ ਬਲੱਡ ਆਇਆ ਤਾਂ ਗੱਭਣ ਹੀ ਆ ਬਾਈ ਇੱਕ ਕਿਸਮ ਦੀ, ਸਮਝ ਲਓ। ਆਂਡਾ ਜਦੋਂ ਬਾਈ ਅੰਦਰ ਯਾਨੀ ਕਿ ਕਨਸੀਵ ਕਰਦਾ ਨਾ ਪਸ਼ੂ, ਤੇ ਉਹ ਨਿੱਕੇ ਨਿੱਕੇ ਰੇਸ਼ੇ ਟੁੱਟਦੇ ਆ, ਉਹਦੇ ਨਾਲ ਬਾਈ ਬਲੱਡ ਆਉਂਦਾ ਹੀ ਆਉਂਦਾ ਵਾ। ਤੇ ਇਹ ਜੇ ਤਾਰਾਂ ਦੇ ਵਿੱਚ ਮਿਕਸ ਬਲੱਡ ਆਇਆ ਵਾ, ਆਪਣੀ ਕਾਲੀ ਦੇ ਵੀ ਉਵੇਂ ਆਇਆ, ਤੇ ਫਿਰ ਬਾਈ ਕਨਫਰਮ ਹੀ ਸਮਝੋ ਇੱਕ ਕਿਸਮ ਦੀ। ਤੇ ਇਹੀ ਆ ਬਸ ਸੋਇਆਬੀਨ ਦਾ ਰੇਟ ਹੀ ਸਾਰੇ ਵੀਰਾਂ ਨੇ ਪੁੱਛਿਆ ਵਾ ਦਾ ਕਿੱਥੋਂ ਮਿਲਦਾ, ਨੰਬਰ ਸੈਂਡ ਕਰ ਦੇ ਬਾਈ, ਜਗਜੀਤ ਸਿੰਘ ਬਾਈ ਕਹਿੰਦੇ। ਤੇ ਜਗਦੀਪ ਸਿੰਘ। ਡਿੰਪਲ ਭਮਰਾ ਵੀਰ, ਵੱਛੀ ਹੈ 3 ਮੰਥ ਦੀ ਪ੍ਰੈਗਨੈਂਟ, weight ਘੱਟ ਹੈ, ਕੀ ਪਾਇਆ ਜਾਵੇ? ਡਿੰਪਲ ਬਾਈ, ਇੱਕ ਤਾਂ ਉਹ ਹਜੇ 3 ਮਹੀਨੇ ਦੀ ਗੱਭਣ ਆ ਹੈ ਨਾ, ਉਹਨੂੰ ਹਜੇ ਉਵੇਂ ਹੀ ਚੱਲਣ ਦਿਓ, ਕਿਉਂਕਿ ਜੇ ਆਪਾਂ ਹੁਣ ਤੋਂ ਹੀ ਪਸ਼ੂ ਦੀ ਬਾਹਲੀ ਸੇਵਾ ਕਰਨ ਲੱਗ ਜਾਈਏ, ਇਹ ਨਹੀਂ ਪਤਾ ਵੀ ਬੱਚੇ ਨੂੰ ਖੁਰਾਕ ਲੱਗਣ ਲੱਗ ਜੇ, ਉੱਧਰੋਂ ਪਲੂਣ ਵੱਛੀ ਹੋਵੇ, ਬੱਚਾ ਵੱਡਾ ਹੋ ਜਾਵੇ ਬਾਈ, ਫਿਰ ਇੰਜਣ ਕਰ ਦਿੰਦਾ ਉਹ ਪਸ਼ੂ ਦਾ, ਠੀਕ ਹੈ ਨਾ। ਤੇ ਇਦੂੰ ਬਿਹਤਰ ਆ ਉਹਦੀ 6ਵੇਂ 7ਵੇਂ ਮਹੀਨੇ ਜਾ ਕੇ ਸੇਵਾ ਸ਼ੁਰੂ ਕਰੋ। ਹੁਣ ਉਹਨੂੰ ਆਈਂ ਚੱਲਣ ਦਿਓ, ਕਿਉਂਕਿ ਜਦੋਂ ਵੀ ਬਾਈ ਪਸ਼ੂ ਕਨਸੀਵ ਕਰੂਗਾ ਪਹਿਲੇ ਸੂਏ ਵਾਲਾ, ਵਜਨ ਉਹਦਾ ਆਟੋਮੈਟਿਕ ਹੀ ਵਧਣ ਲੱਗ ਜਾਂਦਾ ਹੁੰਦਾ। ਪਤਾ ਕੀ ਚੱਕਰ ਆ, ਇਹ ਜਾਣੀ ਕਿ ਮੇਨ ਗੱਲ ਆ ਜਿਹੜੀ ਤੁਹਾਨੂੰ ਮੋਟੀ ਮੋਟੀ ਗੱਲ ਦੱਸਾਂ, ਕਿਉਂਕਿ ਹਾਰਮੋਨ ਚੇਂਜ ਹੁੰਦੇ ਨੇ, ਉਹਦੇ ਨਾਲ ਵਜਨ 'ਚ ਫਰਕ ਪੈਣ ਲੱਗ ਜਾਂਦਾ ਭਰਾ। ਤੇ ਇਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਜਿਹੜੀ ਤੁਸੀਂ ਪਹਿਲਣ ਵੱਛੀ ਪ੍ਰੈਗਨੈਂਟ ਦੇਖ ਲਈ, ਉਹਦਾ ਸਰੀਰ ਘੁਲਣ ਲੱਗ ਜੂਗਾ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਤੇ ਉਹ ਹੌਲੀ ਹੌਲੀ ਵਜਨ ਆਪ ਹੀ ਕਰਦੀ ਰਹਿੰਦੀ ਆ। ਤੇ ਇੱਕ ਬਾਈ ਹੋਰ ਵੀ ਕਮੈਂਟ ਆਇਆ ਸੀਗਾ, ਹਜੇ 6ਵੇਂ 7ਵੇਂ ਮਹੀਨੇ ਡਿੰਪਲ ਬਾਈ ਸ਼ੁਰੂ ਕਰਿਓ ਉਹਦਾ ਸੇਵਾ, ਹਜੇ ਤਾਂ ਨੋਰਮਲ ਚੱਲਣ ਦਿਓ। ਜਿਹੜੀ ਫੀਡ ਪਾਉਂਦੇ ਹੋ, 1.5 ਕੁ ਕਿਲੋ ਉਹ ਵੇਲੇ ਪਾਤੀ ਹੀਫਰ, 1.5 ਕੁ ਕਿਲੋ ਉਹ ਵੇਲੇ ਪਾਤੀ। ਤੇ ਗੁਰਸੇਵਕ ਬਰਾੜ ਬਾਈ, ਗਾਂ ਸੂਈ ਨੂੰ 3 ਮਹੀਨੇ ਹੋ ਗਏ, ਜਦੋਂ ਦੀ ਸੂਈ ਆ ਤਾਰਾਂ ਤਾਰਾਂ ਕਰਦੀ ਆ ਪਰ ਬੋਲੀ ਨਹੀਂ, ਕੀ ਚੱਕਰ ਆ? ਪਰ ਆ ਕੋਈ ਚੱਕਰ ਨਹੀਂ ਹੈਗਾ, ਉਹਦਾ ਮਿਨਰਲ ਮਿਕਸਚਰ ਠੋਕ ਕੇ ਰੱਖੋ ਉਹਨੂੰ 100 ਗ੍ਰਾਮ CRS। ਆਪਣੀ ਕਾਲੀ ਨੇ ਸੇਮ ਹੀ ਐਂ ਕੀਤਾ, 3.5 ਮਹੀਨੇ ਤੇ ਬੋਲੀ ਆ ਭਰਾ ਇਹ ਖੁੱਲ੍ਹ ਕੇ। ਤਾਰਾਂ ਜਿਹੀਆਂ ਕਰਦੀ ਸੀ ਪਰ ਉਵੇਂ ਨਹੀਂ ਬੋਲਦੀ, ਜਾਲਾ ਕਰਦੀ ਸੀਗੀ। ਤੇ ਆਪਾਂ ਇਹਨੂੰ ਜਾਣੀ ਕਿ ਖੁੱਲ੍ਹੀ ਹੋਈ ਛੱਡਿਆ ਸੀ ਵੀ ਜਦ ਤੇਰਾ ਜੀਅ ਕਰਦਾ ਉਦੋਂ ਹੀ ਜਾਣੀ ਕਿ ਖੁੱਲ੍ਹ ਕੇ ਬੋਲੇਂਗੀ, ਉਦਾਂ ਹੀ ਤਾਰਾਂ ਦੇਵੇਂਗੀ, ਉਦਾਂ ਹੀ AI ਕਰਾਵਾਂਗੇ। ਤੇ ਆਪਾਂ ਇਹਦਾ ਪਾਊਡਰ ਜ਼ਰੂਰ ਚਾਲੂ ਰੱਖਿਆ, CRS powder ਪਾਓ ਉਹਨੂੰ 100 ਗ੍ਰਾਮ ਡੇਲੀ ਦਾ ਭਰਾ। ਉਹ ਥੋੜ੍ਹੀ ਅੰਦਰੋਂ ਬੱਚੇਦਾਨੀ ਉਹਦੀ ਕਮਜ਼ੋਰ ਆ, ਤਾਂ ਹੀ ਉਹ ਜਾਲਾ ਕਰਦੀ ਆ, ਤਾਰਾਂ ਨਹੀਂ ਦਿੰਦੀ ਖੁੱਲ੍ਹ ਕੇ। ਇੱਕ ਉਹਦਾ ਬਾਹੀਆ ਨੋਟ ਕਰ ਲਿਆ ਕਰੋ, ਜਿੱਦਾਂ ਬਾਹੀਏ 'ਤੇ ਤਾਰਾਂ ਦਿੱਤੀਆਂ, ਉਦੋਂ ਬਾਅਦ ਨਾਲ ਹੀ ਬਸ ਗੁੜ 2 ਕੁ ਕਿਲੋ ਉਹਨੂੰ ਆਉਂਦੇ ਬਾਹੀਏ ਤੱਕ, 20 ਦਿਨਾਂ ਦੇ 22 ਦਿਨਾਂ ਦੇ ਵਿੱਚ ਵਿੱਚ 2 ਕੁ ਕਿਲੋ ਗੁੜ ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਚਾਰ ਦਿਆ ਕਰੋ, ਉਹਦੇ ਨਾਲ ਖੁੱਲ੍ਹ ਕੇ ਹੀਟ ਆ ਜੂਗੀ ਉਹਦੀ। ਕੋਈ ਚੱਕਰ ਨਹੀਂ, ਡਰਨ ਵਾਲੀ ਗੱਲ ਨਹੀਂ ਬਾਈ। ਇਹ ਇਹਨਾਂ ਨੇ ਤਾਰਾਂ ਤਾਂ ਦੇਣੀਆਂ ਹੀ ਦੇਣੀਆਂ ਨੇ ਬਾਈ ਗਾਂ ਨੇ, ਜੇ ਘਾਟਾ ਨੇ ਤਾਂ ਰਹੂਗੀ ਨਹੀਂ, ਨਹੀਂ ਤਾਂ ਤਾਰਾਂ ਤਾਂ ਦਊਗੀ ਇਹ। ਠੀਕ ਆ ਜੀ। ਆਪਣੀ ਕਾਲੀ ਆਈ ਆ ਵੀ ਆਪਾਂ ਕੋਈ ਇਹਦੇ ਨਾਲ ਛੇੜਖਾਨੀ ਨਹੀਂ ਕੀਤੀ ਹੈਗੀ ਵੀ ਇਹਨੂੰ ਕਿੱਟ ਲਾ ਦਈਏ ਜਾਂ ਕੁਛ ਲਾ ਦਈਏ। 3, 3.5 ਮਹੀਨੇ ਤੇ ਜਾ ਕੇ ਬੋਲੀ ਆ ਇਹ ਆ, ਹਜੇ 13-14 ਦਿਨ ਹੋਇਆ AI ਕਰਾਈ ਨੂੰ ਇਹਨੂੰ, ਜਿੱਦਾਂ ਆਹ ਆਪਣੀ ਗਾਂ ਸੂਈ ਆ। ਤੇ ਆਪਾਂ ਕੋਈ ਇਹਦਾ ਵਾਧੂ ਖਰਚਾ ਜਾਂ ਕੋਈ ਆਪਾਂ ਟੈਨਸ਼ਨ ਨਹੀਂ ਲਈ ਹੈਗੀ ਵੀ ਜਦ ਬੋਲੂਗੀ ਉਦੋਂ ਹੀ ਕਰਾਵਾਂਗੇ। ਤੇ ਹੁਣ ਇਹ ਗਾਂ ਵਾ, ਇਹ ਹਜੇ ਇਨਫੈਕਸ਼ਨ ਜਿਹੀ ਕੱਢਦੀ ਆ, ਇਹਨੂੰ ਵੀ ਆਪਾਂ ਕੁਛ ਨਹੀਂ ਛੇੜਨਾ, ਬਸ ਹਰੇਕ ਬਾਈਏ 'ਤੇ ਇਹਦੇ ਦਵਾਈ ਭਰਾ ਦਿਆ ਕਰਨੀ ਹੈ। ਜਿੱਦੇ ਤਾਰਾਂ ਸਾਫ਼ ਹੋ ਗਈਆਂ, ਬਸ ਉੱਦਾਂ ਹੀ ਇਹੀ ਕਰਾਵਾਂਗੇ, ਚਾਹੇ ਇਹ ਅਪ੍ਰੈਲ 'ਚ ਲੈ ਜਾਵੇ, ਚਾਹੇ ਮਈ 'ਚ ਲੈ ਜਾਵੇ, ਚਾਹੇ ਮਈ ਦੇ ਐਂਡ ਤੱਕ ਲੈ ਜਾਵੇ, ਕੋਈ ਚੱਕਰ ਨਹੀਂ ਹੈਗਾ। ਆਪਾਂ ਇਹਨੂੰ ਕੋਈ ਛੇੜਖਾਨੀ ਨਹੀਂ ਕਰਨੀ ਹੈਗੀ, ਠੀਕ ਆ ਨਾ ਬਾਈ। ਪਸ਼ੂ ਆ, ਕਿਸੇ ਲੋਟ ਕਿਸੇ ਦਾ ਹੈ ਨਾ ਬੋਡੀ ਸਟਰਕਚਰ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਐਂ ਨਾ ਵੀ ਘਬਰਾਹਟ 'ਚ ਆਵੇ ਵੀ 3 ਮਹੀਨੇ ਹੋ ਗਏ ਸੂਈ ਨੂੰ ਅਤੇ ਚੱਜ ਨਾਲ ਬੋਲੀ ਨਹੀਂ, ਕਦੋਂ ਰਹੂ, ਹੈ ਨਾ। ਇਹਨਾਂ ਨੇ ਰਹਿ ਹੀ ਜਾਣਾ ਹੁੰਦਾ ਬਾਈ ਜਦੋਂ ਪ੍ਰੋਪਰ ਅੰਦਰੋਂ ਠੀਕ ਹੋ ਗਈਆਂ। ਠੀਕ ਆ ਜੀ, ਮਿਲਦੇ ਆ ਫਿਰ ਵੀਰੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਅੱਜ ਥੋੜ੍ਹੀ ਜਿਹੀ ਕਾਹਲੀ ਆ ਅਤੇ ਮੈਂ ਤੇਜ਼ੀ ਤੇਜ਼ੀ ਤਾਂ ਹੀ ਕਮੈਂਟ ਪੜ੍ਹੇ ਆ, ਧਾਰਾਂ ਨੂੰ ਲੇਟ ਹੋਈ ਜਾਂਦੇ ਆ ਫਿਰ, ਅਤੇ ਫਿਰ ਘਰਾਂ 'ਚ ਦੁੱਧ ਪਾਉਣਾ ਕਰਕੇ ਫਿਰ ਉੱਧਰ ਫਿਰ ਟਾਈਮ 'ਤੇ ਭਾਲਦਾ ਅਗਲਾ, ਉਸੇ ਟਾਈਮ 'ਤੇ ਹੀ ਜਾਣਾ ਪੈਂਦਾ ਫਿਰ, ਨਹੀਂ ਐਂਡ 'ਤੇ ਡੈਰੀ ਵੀ ਬੰਦ ਹੋ ਜਾਂਦੀ। ਹੁਣ ਤਾਂ ਡੈਰੀ ਵੀ ਪੈਣ ਲੱਗ ਗਿਆ ਅਤੇ ਆਹ ਚੱਕਰ ਆ। ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।